ਕੁੜੀ ਵਾਲਿਆਂ ਨੇ ਮੁੰਡੇ ਨੂੰ ਦਾਜ ਵਿੱਚ ਦਿੱਤੇ ਐਨੇ ਪੈਸੇ ਕਿ ਨੋਟਾਂ ਦੀ ਗਿਣਤੀ ਕਰਨ ਵਾਸਤੇ ਲਿਆਉਣੀ ਪਈ ਮਸ਼ੀਨ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਵਿਆਹਾਂ ਵਿੱਚ ਦਾਜ ਦਹੇਜ ਦੇਣਾ ਜਾਂ ਮੰਗਣਾ ਇੱਕ ਤਰ੍ਹਾਂ ਦਾ ਰਿਵਾਜ ਹੀ ਬਣਦਾ ਜਾ ਰਿਹਾ ਏ ਅਤੇ ਕਈ ਵਾਰ ਇਹ ਮੁੰਡੇ ਵਾਲਿਆਂ ਵੱਲੋਂ ਮੂੰਹੋਂ ਮੰਗ ਕੇ ਲਿਆ ਜਾਂਦਾ ਹੈ ਜਾਂ ਕਈ ਵਾਰ ਕੁੜੀ ਵਾਲੇ ਧੱਕੇ ਨਾਲ ਆਪਣੀ ਕੁੜੀ ਨੂੰ ਦਾਜ ਦੇ ਦਿੰਦੇ ਨੇ। ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁੜੀ ਵਾਲਿਆਂ ਨੇ ਦਾਜ ਵਿੱਚ ਮੁੰਡੇ ਨੂੰ 1 ਕਰੋੜ 40 ਲੱਖ ਰੁਪਏ ਦਿੱਤੇ। ਇਸ ਵਿੱਚ ਵੱਖਰੀ ਗੱਲ ਇਹ ਹੈ ਕਿ ਜਦੋਂ ਇਹ ਪੈਸੇ ਮੁੰਡੇ ਵਾਲਿਆਂ ਨੂੰ ਦਿੱਤੇ ਗਏ ਤਾਂ ਇਹਨਾਂ ਨੂੰ ਮੌਕੇ ਤੇ ਗਿਣਿਆ ਗਿਆ ਅਤੇ ਗਿਣਤੀ ਕਰਨ ਲਈ ਪੈਸੇ ਗਿਣਨ ਵਾਲੀ ਮਸ਼ੀਨ ਦੀ ਵਰਤੋਂ ਕੀਤੀ ਗਈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨੋਟਾਂ ਨੂੰ ਗਿਣ ਕੇ ਨਾਲ ਬੈਠਾ ਵਿਅਕਤੀ ਕਾਪੀ ਤੇ ਲਿਖ ਰਿਹਾ ਹੈ ਤਾਂ ਕਿ ਬਾਅਦ ਵਿੱਚ ਇਸ ਦਾ ਟੋਟਲ ਹਿਸਾਬ ਲਗਾਇਆ ਜਾ ਸਕੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜਰੂਰ ਸਾਂਝੇ ਕਰਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ।